ਕਿਨਾਰੇ ਪ੍ਰਵਾਸੀ ਗੁੜ ਦੀ ਆੜ ਵਿੱਚ ਖੁਆ ਰਹੇ ਹਨ ਗੰਦ, ਲੋਕਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਹੈ ਖਿਲਵਾੜ, ਸਿਹਤ ਵਿਭਾਗ ਸੁੱਤਾ ਕੁੰਭਕਰਨੀ ਨੀਂਦ, ਕਦੋਂ ਜਾਗੇਗਾ? ਬਿਊਰੋ ਚੀਫ ਦਵਿੰਦਰ, ਸ੍ਰੀ ਹਰਗੋਬਿੰਦਪੁਰ ਸਾਹਿਬ। ਕਿਸੇ ਵਕਤ ਗੁੜ ਨਾਲ ਪੰਜਾਬ ਦੀ ਪਹਿਚਾਣ ਹੋਇਆ ਕਰਦੀ ਸੀ, ਪਰ ਪੰਜਾਬ ਦੇ ਕਿਸਾਨਾਂ ਵੱਲੋਂ ਗੁੜ ਬਣਾਉਣਾ ਬੰਦ ਕਰ ਦਿੱਤਾ ਅਤੇ ਪ੍ਰਵਾਸੀਆਂ ਨੇ ਉਸ ਕਿੱਤੇ ਨੂੰ ਅਪਣਾ ਲਿਆ। ਤੁਸੀਂ ਪੰਜਾਬ ਦੇ ਕਿਸੇ ਵੀ ਰੋਡ ਜਾਂ ਹਾਈਵੇ ਤੇ ਸਫ਼ਰ ਕਰੋ, ਤੁਹਾਨੂੰ ਪ੍ਰਵਾਸੀਆਂ ਦੇ ਗੁੜ ਵਾਲੇ ਵੇਲਣੇ ਮਿਲਣਗੇ ਅਤੇ ਪੰਜਾਬੀ ਲੋਕ ਵੀ ਬੜੇ ਚਾਅ ਨਾਲ ਗੱਡੀਆਂ ਰੋਕ ਕੇ ਇਹਨਾਂ ਪ੍ਰਵਾਸੀਆਂ ਕੋਲੋਂ ਗੁੜ ਖਰੀਦਦੇ ਹਨ, ਪਰ ਇਸ ਦੇ ਪਿੱਛੇ ਗੰਦਗੀ ਨਜ਼ਰ ਨਹੀਂ ਆਉਂਦੀ। ਇਹੋ ਜਿਹਾ ਹੀ ਇੱਕ ਮਾਮਲਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਵੇਖਣ ਨੂੰ ਮਿਲਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਬਚਿੱਤਰ ਸਿੰਘ ਨੇ ਦੱਸਿਆ ਕਿ ਮੈਂ ਸ੍ਰੀ ਹਰਗੋਬਿੰਦਪੁਰ ਸਾਹਿਬ ਨਜ਼ਦੀਕ ਲਾਈਟਾਂ ਵਾਲੇ ਚੌਂਕ ਵਿੱਚ ਇੱਕ ਪ੍ਰਵਾਸੀ ਵੱਲੋਂ ਗੁੜ ਬਣਾਉਣ ਦਾ ਵੇਲਣਾ ਲਗਾਇਆ ਹੋਇਆ ਹੈ, ਉਸ ਕੋਲੋਂ ਇੱਕ ਕਿਲੋ ਗੁੜ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬੀ ਐਸ ਕਲਸੀ, ਬਚਿੱਤਰ ਸਿੰਘ ਕਲਸੀ।
ਅਹ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਦੋ ਵੱਜ ਕੇ ਚਾਲੀ ਕੁ ਮਿੰਟ ਦੇ ਕਰੀਬ ਇੱਥੋਂ ਦੋ ਕਿਲੋ ਗੁੜ ਖੜਿਆ, ਜਿਸ ਦਾ ਰੇਟ ਨਾ ਸੌ ਰੁਪਏ ਦਿੱਤਾ।
ਹੂੰ। ਹੂੰ।
ਸੌ ਰੁਪਏ ਕਿਲੋ ਗੁੜ ਖੜ ਕੇ ਵੀ ਆਹ ਦੇਖੋ, ਤੁਸੀਂ ਦੇਖ ਰਹੇ ਹੋ ਮੱਖੀ ਵਿੱਚ ਆਈ ਹੈ। ਦੇਖੋ, ਇਹ ਤੇ ਆਪਾਂ ਦੇਖ ਲਿਆ, ਤੇ ਨਾ ਦੇਖਦੇ ਤੇ ਆਪਾਂ ਇਦਾਂ ਹੀ ਚਾਹ ਚੂਹ ਬਣਾ ਕੇ ਪੀ ਲੈਣੀ ਸੀ।
ਹੂੰ।
ਕਹਿਣ ਦਾ ਭਾਵ ਮੇਰਾ ਇਹ ਆ ਕਿ ਇਹ ਲੋਕਾਂ ਨੂੰ ਸ਼ਰੇਆਮ ਹੀ ਗੰਦ ਖਵਾ ਰਹੇ ਆ।
ਹੂੰ।
ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਸਾਫ਼ ਸੁਥਰੀ ਚੀਜ਼ ਖਾਣ ਨੂੰ ਮਿਲੇ।
ਹੂੰ। ਠੀਕ। ਨਾਮ ਕੀ ਤੁਹਾਡਾ? ਨਾਂ ਕੀ ਆ?
ਨਾ ਦੱਸੋ।
ਨਾਂ ਕੀ ਤੁਹਾਡਾ? ਨਾਮ ਬੋਲੋ, ਕੀ ਤੁਹਾਡਾ?
नाम का बताओ तो हम अब पता तो लगा थारा क्या कहानी है।
ਕਹਾਣੀ ਤੇਰੇ ਸਾਹਮਣੇ, ਗੁੜ ਨੇ ਖੜਿਆ, ਵਿੱਚ ਮੱਖੀ, ਸ਼ਰਿਆ ਮੱਖੀ ਚ ਪਈ ਆ।
दिखा।
ਦਿਖਾ ਦੇ ਯਾਰ, ਇਹਨੂੰ ਦਿਖਾ ਫੜਾ।
या जो शहद वाली मक्खी है।
ਕੋਈ ਹੋਵੇ ਜੇ ਮੇਰੀ ਬਾਤ ਸੁਣੋ।
हाँ, या जो नहीं, या जो हाँ,
ਇਹ ਉਲਟੀ ਸਾਈਡ ਤੇ ਪਈ ਆ, ਉੱਪਰਲੀ ਸਾਈਡ ਤੇ ਨਹੀਂ ਆ।
अच्छा।
ਠੀਕ ਹੈ ਨਾ? ਤੇ ਜੇ ਰਾਤ ਭਰ ਜੇ ਖਾ ਲੈਂਦੇ, ਕੋਈ ਇਨਫੈਕਸ਼ਨ ਹੋ ਜਾਂਦੀ, ਕੌਣ ਜ਼ਿੰਮੇਵਾਰ ਆ?
नहीं, या जो शहद वाली मक्खी है या आधी जा जाली जाली ढक रखी गुड़ पर टोकरू।
ਗੁੜ ਤੁਹਾਡਾ ਨੰਗਾ ਜਿਹਾ ਵੇਖੋ।
ਆ ਜਾਲੀ ਪਾਈ।
ਆਓ ਵੇਖੋ ਜੀ, ਗੁੜ ਨੰਗਾ ਤੁਹਾਡਾ।
ਗੁੜ ਨਗੋ।
ਤੇ ਤਾਜ਼ਾ ਤੇ ਤੁਸੀਂ ਆ ਮੱਖੀਆਂ ਪੈਂਦੀਆਂ ਪਈਆਂ, ਤੁਸੀਂ ਇਦਾਂ ਕਰ ਲੋਕਾਂ ਨੂੰ ਖਵਾਲਦੇ ਹੋ, ਦੇਖੋ ਮੱਖੀਆਂ।
ਤੇ ਇੱਕ ਦੋ ਤੋਂ ਬਹਿੰਦੀ ਆ ਅੰਕਲ, ਕਿਹੜੇ ਸਮਾਨ।
अब नु देख कितना कित, कितना पैर पका है।
ਕੋਈ ਗੱਲ ਨਹੀਂ। ਨਾ ਨਾ ਕੀ ਤੇਰਾ ਨਾਂ ਕੀ ਬੋਲੋ?
नाम बादल है।
ਹੈਂ?
बादल है साहब मेरी।